VTV-PUNJABI ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਅੱਜ ਮੈਂ ਤੁਹਾਡੇ ਨਾਲ ਇੱਕ ਐਸੀ ਸ਼ਖਸੀਅਤ ਨੂੰ ਰੂਬਰੂ ਕਰਨ ਲੱਗਿਆ ਜਿਹੜੀ ਕਿ ਸਾਡੇ ਸਟੂਡੀਓ ਦੇ ਵਿੱਚ ਸਾਡੇ ਮਹਿਮਾਨ ਨੇ, ਬਹੁਤ ਹੀ ਸਤਿਕਾਰਯੋਗ ਨੇ, ਕੌਮ ਦੇ ਹੀਰੇ ਨੇ, ਕੌਮ ਦੇ ਵਿੱਚ ਵੱਡਾ ਨਾਮ ਹੈ ਉਹਨਾਂ ਦਾ। ਕੌਮ ਦੀਆਂ ਵੱਖ-ਵੱਖ ਸੰਸਥਾਵਾਂ ਦੇ ਵਿੱਚ ਉੱਘੀਆਂ ਸੇਵਾਵਾਂ ਨਿਭਾ ਰਹੇ ਨੇ ਤੇ ਨਿਭਾ ਚੁੱਕੇ ਨੇ। ਤੇ ਜੇ ਮੈਂ ਥੋੜ੍ਹਾ ਜਿਹਾ ਜ਼ਿਕਰ ਕਰਾਂ ਕਿ ਉਹ ਸ਼ਖਸੀਅਤ ਸਾਡੇ ਐਡਮਿੰਟਨ ਸ਼ਹਿਰ ਦੇ ਵਿੱਚ ਹੀ ਰਹਿ ਰਹੇ ਨੇ, ਸਾਡੇ ਚੰਗੇ ਭਾਗ ਨੇ, ਅੱਜ ਸਾਡੇ ਸਟੂਡੀਓ ਦੇ ਵਿੱਚ ਆਏ ਨੇ। ਤੇ ਜਿੱਥੇ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, ਉਹ ਤੋਂ ਪਹਿਲਾਂ ਥੋੜ੍ਹਾ ਜਿਹਾ ਆਪ ਜੀ ਨੂੰ ਦੱਸ ਦੇਵਾਂ ਉਹਨਾਂ ਦੇ ਬਾਰੇ। ਉਹਨਾਂ ਨੇ ਆਪਣਾ ਕਰੀਅਰ ਦਿੱਲੀ ਤੋਂ ਸ਼ੁਰੂ ਕੀਤਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਯੂਥ ਵਿੰਗ ਦੇ ਪ੍ਰਧਾਨ ਤੋਂ, ਤੇ ਫਿਰ ਅੱਗੇ ਕਰਦੇ ਕਰਦੇ ਉਹ ਤਕਰੀਬਨ ਹਰ ਤਖਤ ਤੋਂ ਜਿਨ੍ਹਾਂ ਨੂੰ ਮਾਣ ਸਤਿਕਾਰ ਮਿਲਿਆ, ਤਖਤ ਸ੍ਰੀ ਪਟਨਾ ਸਾਹਿਬ ਦੇ ਉਹ ਧਰਮ ਪ੍ਰਚਾਰ ਦੇ ਕਮੇਟੀ ਦੇ ਚੇਅਰਮੈਨ ਵੀ ਰਹੇ ਨੇ। ਤੇ ਜੇ ਮੈਂ ਅੱਜ ਦੀ ਗੱਲ ਕਰਾਂ ਤੇ ਅੱਜ ਵੀ ਉਹ ਬੇਸ਼ੱਕ ਉਹ ਕੈਨੇਡਾ ਦੇ ਵਿੱਚ ਐਡਮਿੰਟਨ ਦੇ ਸ਼ਹਿਰ ਵਿੱਚ ਰਹਿ ਰਹੇ ਨੇ, ਪਰ ਉਹ ਪਾਕਿਸਤਾਨ ਦੇ ਡਾਇਸਪੋਰਾ ਦੇ ਡਾਇਰੈਕਟਰ ਨੇ, ਜਿਹੜਾ ਇੱਕ ਮਾਈਨੋਰਟੀ ਨੂੰ ਸੇਵਾਵਾਂ ਪ੍ਰਦਾਨ ਕਰਦਾ, ਮਾਈਨੋਰਟੀ ਨੂੰ ਦੇਖਦਾ ਹੈ। ਉੱਥੇ ਅੱਜ ਵੀ ਪ੍ਰੋਪਰ ਉਹ ਸੇਵਾਵਾਂ, ਜਿਸ ਦੇ ਵਿੱਚ ਹਿੰਦੂ ਹੈਗੇ ਨੇ, ਜੈਨੀ ਹੈਗੇ ਨੇ, ਸਿੱਖ ਹੈਗੇ ਨੇ, ਜਾਂ ਉੱਥੇ ਹੋਰ ਕੋਈ ਮਾਈਨੋਰਟੀ ਕਮਿਊਨਿਟੀ ਹੈਗੀਆਂ, ਉਹਨਾਂ ਸਾਰਿਆਂ ਦੇ ਉਹ ਮੁੱਦਿਆਂ ਨੂੰ ਚੱਕਦੇ ਨੇ ਤੇ ਉਹਨਾਂ ਲਈ ਕੰਮ ਕਰਦੇ ਨੇ। ਤੇ ਜਿਨ੍ਹਾਂ ਦਾ ਇੱਕ ਵੱਡਾ ਨਾਮ ਹੈ, ਤੇ ਮੈਂ ਜ਼ਿਆਦਾ ਵਿੱਚ ਸਸਪੈਂਸ ਨਾ ਪਾਵਾਂ ਤੇ ਤੁਹਾਡੇ ਨਾਲ ਮੈਂ ਸਿੱਧਾ ਉਹਨਾਂ ਨੂੰ ਰੂਬਰੂ ਕਰਾਉਂਦਾ ਤੇ ਉਹਨਾਂ ਨੂੰ ਜੀ ਆਇਆਂ ਕਹਿੰਦਾ, ਸਰਦਾਰ ਸਾਧੂ ਭੁਪਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ, ਪਹਿਲਾਂ ਤਾਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਜੀ।
ਤੇ ਕਾਫੀ ਟਾਈਮ ਤੋਂ ਆਪਣੀ ਗੱਲਬਾਤ ਚੱਲ ਰਹੀ ਸੀਗੀ, ਤੁਸੀਂ ਬਿਜ਼ੀ ਹੋਣ ਕਰਕੇ ਸਮਾਂ ਨਹੀਂ ਦੇ ਸਕੇ।
ਧੰਨਵਾਦ ਹੈ, ਤੁਸੀਂ ਮੈਨੂੰ ਬੁਲਾਇਆ ਔਰ ਮਾਫੀ ਚਾਹੁੰਦਾ ਕਿ ਵੀ ਆਉਣ 'ਚ ਦੇਰੀ ਹੋਈ। ਤੁਸੀਂ ਹੁਣੇ ਮੈਨੂੰ ਨਵੇਂ ਸਾਲ ਦੀ ਵਧਾਈ ਦਿੱਤੀ ਹੈ। ਚਲੋ, ਸਾਰੇ ਵਧਾਈ ਇੱਕ ਦੂਜੇ ਨੂੰ ਦੇ ਰਹੇ ਨੇ, ਇੱਕ ਸਰਸਰੀ ਤੌਰ ਦੇ ਉੱਤੇ ਵਧਾਈ ਤੇ ਦੇ ਦਿਆਂ, ਲੇਕਿਨ ਮੈਨੂੰ ਇਹ ਪਤਾ ਲੱਗਿਆ ਕਿ ਇਹ ਨਵਾਂ ਸਾਲ ਸਿੱਖਾਂ ਦਾ ਹੈ, ਮੁਸਲਮਾਨਾਂ ਦਾ ਹੈ, ਹਿੰਦੂਆਂ ਦਾ ਹੈ, ਜਾਂ ਅਸੀਂ ਉਹ ਸਾਲ ਮਨਾ ਰਹੇ ਹਾਂ ਜਿਹੜਾ ਕਿ ਕ੍ਰਿਸਚੈਨਿਟੀ ਦੇ ਜਿਹੜੇ ਉਹਨਾਂ ਦੇ ਜਨਮ ਦਿਹਾੜੇ ਨੂੰ ਨਵਾਂ ਸਾਲ ਕਹਿੰਦੇ ਨੇ ਤੇ ਅਸੀਂ ਵੀ ਉਹਨੂੰ ਮਨਾਉਣਾ ਸ਼ੁਰੂ ਕਰ ਦਿੱਤਾ ਹੈ ਕਿ ਉਹ ਹੈ।
ਦੇਖੋ, ਮੈਂ ਇੱਥੇ ਇੱਕ ਗੱਲ ਐਡ ਕਰਨੀ ਚਾਹੁੰਦਾ ਹਾਂ। ਅਸੀਂ ਨਵੇਂ ਸਾਲ ਦੀਆਂ ਵਧਾਈਆਂ ਇੱਕ ਪਰੰਪਰਾ ਦੇ ਅਨੁਸਾਰ ਦੇ ਰਹੇ ਹਾਂ ਤੇ ਚੰਗੇ ਚੰਗੇ ਗੁਰਸਿੱਖਾਂ ਨੂੰ ਵੀ ਦਿੰਦੇ ਹਾਂ। ਗੁਰੂ ਘਰਾਂ 'ਚੋਂ ਵੀ ਬੜੇ ਵੱਡੇ ਪੱਧਰ ਤੇ ਨਵੇਂ ਸਾਲ ਨੂੰ ਮਨਾਇਆ ਗਿਆ। ਬਟ ਜਿਹੜੀ ਇਹਨਾਂ ਨੇ ਗੱਲ ਛੇੜ ਦਿੱਤੀ ਆ, ਇਹ ਗੱਲ ਵਿਰਲਿਆਂ ਦੇ ਹੀ ਆਪਣੇ ਵਿਰਲਿਆਂ ਦੇ ਹਿੱਸੇ ਆਈ ਆ। ਕਿਉਂ? ਕਿਉਂਕਿ ਜਿਹੜੇ ਗੁਰੂ ਨਾਲ ਰੱਤੇ ਹੋਏ ਨੇ ਜਾਂ ਗੁਰੂ ਨੂੰ ਮੋਹਰੇ ਰੱਖ ਕੇ ਗੱਲ ਕਰਦੇ ਨੇ, ਕਿਉਂਕਿ ਗੁਰਸਿੱਖ ਦੇ ਵਿੱਚ ਦੋ ਗੁਣ ਹੋਇਆ ਕਰਦੇ ਨੇ, ਗੁਰੂ ਦੀ ਗੱਲ ਕਰਨੀ ਹੈ ਤੇ ਗੁਰੂ ਦੀ ਗੱਲ ਸੁਣਨੀ ਆ। ਤੇ ਇਸ ਤਰ੍ਹਾਂ ਦੇ ਗੁਰਸਿੱਖਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਬਹੁਤ ਵਧੀਆ ਸਾਨੂੰ ਕੁਐਸਚਨ ਕੀਤਾ ਵੀ ਕਿਹੜੇ ਰੂਪ ਦੇ ਵਿੱਚ ਤੁਸੀਂ ਵਧਾਈਆਂ ਦੇ ਰਹੇ ਹੋ। ਪਹਿਲਾਂ ਤਾਂ ਆਪਾਂ ਦੱਸ ਦਈਏ, ਅਸੀਂ ਵੈਸਟਰਨ ਕੰਟਰੀ 'ਚ ਬੈਠੇ ਹਾਂ, ਅਸੀਂ ਵੈਸਟਰਨ ਮਾਹੌਲ ਦੇ ਵਿੱਚ ਬੈਠੇ ਹਾਂ ਤੇ ਸਾਡਾ ਭਾਈਚਾਰਾ ਹੈਗਾ, ਅਸੀਂ ਉਸ ਹਿਸਾਬ ਨਾਲ ਦੇ ਰਹੇ ਹਾਂ। ਤੇ ਜਿਹੜੀ ਮੈਂ ਵਧਾਈਆਂ ਦਿੱਤੀਆਂ ਤੁਹਾਨੂੰ ਐਜ਼ ਏ ਜਿਹੜੀ ਤੁਸੀਂ ਕੁਐਸਚਨ ਕੀਤਾ ਉਹਦੇ ਅਕੋਰਡਿੰਗ ਨਹੀਂ ਦਿੱਤੀਆਂ।
ਦੇਖੋ ਜੀ, ਗੁਰੂ ਨਾਨਕ ਸਾਹਿਬ ਅਗਰ ਕਹੀਏ ਤੇ ਕਈ ਕੰਟਰੋਵਰਸੀਆਂ ਚੱਲਦੀਆਂ ਨੇ, ਉਹਨਾਂ ਦੇ ਪਿਤਾ ਹਿੰਦੂ ਧਰਮ ਦੇ ਸਨ, ਉਹਨਾਂ ਨੇ ਜਨੇਊ ਨਹੀਂ ਪਾਇਆ। ਗੁਰੂ ਨਾਨਕ ਸਾਹਿਬ ਜਗਨਨਾਥਪੁਰੀ ਤੱਕ ਗਏ ਨੇ, ਮੱਕੇ ਮਦੀਨੇ ਗਏ ਨੇ। ਕੀ ਉਹਨਾਂ ਨੇ ਜਾ ਕੇ ਉੱਥੇ ਇਸਲਾਮ ਕਬੂਲ ਕਰ ਲਿਆ ਜਾਂ ਉੱਥੇ ਜਾ ਕੇ ਹਿੰਦੂ ਬਣ ਗਏ? ਅੱਜ ਤੁਸੀਂ ਕਹਿ ਰਹੇ ਹੋ ਅਸੀਂ ਵੈਸਟਰਨ ਕਲਚਰ ਵਿੱਚ ਹੈਗੇ ਹਾਂ, ਇਹਦਾ ਮਤਲਬ ਅਸੀਂ ਅਡਾਪਟ ਕਰ ਲਈ ਆਪਣੇ ਸਿੱਖੀ ਸਿਧਾਂਤ ਦੀਆਂ ਜਿਹੜੀਆਂ ਸਾਡੀਆਂ ਪਰੰਪਰਾਵਾਂ ਨੇ, ਜਿਹੜੇ ਸਾਡੇ ਕਲਚਰ ਹੈ, ਅਸੀਂ ਉਹਨੂੰ ਛੱਡ ਦਈਏ। ਗੁਰੂ ਨਾਨਕ ਸਾਹਿਬ ਆਪਣੀ ਬਾਣੀ ਦੇ ਵਿੱਚ ਹੀ ਜਦੋਂ ਤੁਹਾਨੂੰ ਕਹਿ ਜਾਂਦੇ ਨੇ ਕਿ ਵੀ ਨਵਾਂ ਦਿਨ ਜਾਂ ਨਵਾਂ ਸਾਲ, ਅਸੀਂ ਉਹਨੂੰ ਵੀ ਕਹਿ ਸਕਦੇ ਹਾਂ ਜਦੋਂ ਹਨੇਰਾ ਘੁੱਪ ਸੀ ਤੇ ਚੜ੍ਹਿਆ, ਹੈ ਨਾ? ਮਹਾਰਾਜ ਨੇ ਆਪਣੀ ਬਾਣੀ ਵਿੱਚ ਹੀ ਦੱਸਿਆ ਵੀ ਇੱਕ ਸਮਾਂ ਸੀਗਾ ਜਿਹੜਾ ਕਿ ਮਹਾਰਾਜ ਦੀ ਗੁਰਬਾਣੀ ਦੇ ਵਿੱਚ ਸਾਡੇ ਕੋਲੋਂ ਆ ਜਾਂਦਾ ਵੇ ਵੀ ਮਾਰੂ ਮਹਿਲਾ ਪਹਿਲਾ ਦੇ ਵਿੱਚ ਹੀ ਹੈਗਾ ਵੀ ਹਨੇਰਾ ਹੀ ਹਨੇਰਾ ਸੀ, ਉਹਦੇ ਬਾਅਦ ਇਹ ਚਾਨਣ ਆਇਆ, ਕਿਸ ਤਰ੍ਹਾਂ ਆਇਆ। ਹੁਣ ਰਹਿੰਦੀ ਗੱਲ, ਤੁਸੀਂ ਜਦੋਂ ਤਰੀਕਾਂ ਅਸੀਂ ਨਵੇਂ ਸਾਲ ਦੀਆਂ ਕਰਦੇ ਹਾਂ, ਸਾਡਾ ਨਵਾਂ ਸਾਲ ਸਿੱਖਾਂ ਦੇ ਸਿਧਾਂਤ ਅਨੁਸਾਰ ਗੁਰੂ ਨਾਨਕ ਸਾਹਿਬ ਨੇ ਲਿਖਿਆ, ਗੁਰੂ ਅਰਜਨ ਪਾਤਸ਼ਾਹ ਨੇ ਲਿਖਿਆ, ਦਸਵੇਂ ਪਾਤਸ਼ਾਹ ਨੇ ਆਪਣੀ ਬਾਣੀ ਵਿੱਚ ਲਿਖਿਆ, ਉਹ ਚੇਤ ਦਾ ਮਹੀਨਾ ਹੈ। ਚੇਤ ਗੋਬਿੰਦ ਆਰਾਧੀਐ ਜਦੋਂ ਅਸੀਂ ਪੜ੍ਹਦੇ ਹਾਂ, ਪਹਿਲੀ ਚੇਤ ਹੈ, ਉਹ ਸਿੱਖਾਂ ਦਾ ਪਹਿਲਾ ਸਾਲ ਹੈ। ਅਸੀਂ ਆਪਣੇ ਬੱਚਿਆਂ ਨੂੰ ਆਪ ਹੀ ਸਿੱਖੀ ਤੋਂ ਦੂਰ ਕਰਾਂਗੇ। ਇਹ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ ਕਿ ਜਦੋਂ ਤੁਸੀਂ ਅੱਜ ਨਿਊ ਈਅਰ ਦਾ ਦਿਨ ਮਨਾ ਲਿਆ, ਉਹਨਾਂ ਨੂੰ ਦੱਸੋ ਕਿ ਇਹ ਨਿਊ ਈਅਰ ਦਾ ਦਿਨ ਜਿਹੜਾ ਇਹ ਜੀਸਸ ਈਸਾ ਇਸਲਾਮ ਦਾ ਉਹਨਾਂ ਦਾ ਜਨਮ ਦਿਹਾੜਾ, ਉਹਦੇ ਕਰਕੇ ਇਹ ਨਵਾਂ ਸਾਲ ਕ੍ਰਿਸਚੀਅਨਿਟੀ ਮਨਾ ਰਹੀ ਔਰ ਅਸੀਂ ਉਹਨਾਂ ਦੇ ਪਿੱਛੇ ਲੱਗ ਰਹੇ ਹਾਂ।
ਦੇਖੋ, ਤੁਹਾਡਾ ਕੁਐਸਚਨ ਵਾਜਬ ਆ, ਬਟ ਜਿੱਥੋਂ ਚੀਜ਼ ਨੂੰ ਇੱਕ ਰੋਕਿਆ ਜਾਣਾ ਜਾਂ ਦੱਸਿਆ ਜਾਣਾ, ਉਹਨਾਂ ਅਦਾਰਿਆਂ ਦੇ ਵਿੱਚ ਆਪ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ।
ਦੇਖੋ, ਗੁਰਦੁਆਰਿਆਂ ਦੀ ਕਮੇਟੀਆਂ ਮਨਾ ਰਹੀਆਂ ਨੇ, ਅਸੀਂ ਇੱਕ ਦੇ ਪਿੱਛੇ ਇੱਕ ਲੱਗ ਗਏ ਹਾਂ। ਮੁਸਲਮਾਨ ਵੀ ਚਲੋ ਵਧਾਈਆਂ ਦਿੰਦਾ, ਲੇਕਿਨ ਕੀ ਮੁਸਲਮਾਨ ਕਹਿੰਦਾ ਮੇਰਾ ਨਵਾਂ ਸਾਲ ਹੈ? ਤੁਸੀਂ ਕਿਸੇ ਮੁਸਲਮਾਨ ਨੂੰ ਪੁੱਛੋ, ਉਹ ਆਪਣਾ ਨਵਾਂ ਸਾਲ ਹਿਜਰੀ ਦੇ ਮੁਤਾਬਕ ਚਲਾਉਂਦੇ ਨੇ।
ਈਵਨ ਚਾਈਨੀ ਵੀ ਨਹੀਂ ਕਹਿੰਦੇ।
ਚਾਈਨੀਜ਼ ਨਹੀਂ ਕਹਿੰਦੇ ਹਿਜਰਤ ਆਪਣਾ। ਈਵਨ ਜਿਹੜਾ ਹਿਜਰੀ ਹੈ, ਉਹ ਜਦੋਂ ਮੁਹੰਮਦ ਸਾਹਿਬ, ਹਜ਼ਰਤ ਮੁਹੰਮਦ ਸਾਹਿਬ ਨੇ ਹਿਜਰ ਕੀਤਾ ਮੱਕੇ ਤੋਂ ਮਦੀਨੇ ਨੂੰ, ਉਸ ਦਿਨ ਤੋਂ ਸ਼ੁਰੂ ਕਰਦੇ ਨੇ। ਗੁਰੂ ਨਾਨਕ ਸਾਹਿਬ ਵੀ ਇਹ ਕਦੀ ਆਪਣੇ ਹੁੰਦੇ ਉਹਨਾਂ ਨੇ ਕੋਈ ਇਹ ਦਿਹਾੜਾ ਮਨਾਇਆ ਜਾਂ ਕੋਈ ਤਰੀਕਾਂ ਮਨਾਈਆਂ ਨੇ? ਅੱਜ ਅਸੀਂ ਪੁੱਠੇ ਪਾਸੇ ਚੱਲੀ ਜਾ ਰਹੇ ਹਾਂ, ਤਰੀਕਾਂ ਦੇ ਪਾਸੇ ਰੌਲਾ ਪਾ ਰਹੇ ਹਾਂ। ਇਹ ਛੋਟੀ ਜਿਹੀ ਗੱਲ ਅਗਰ ਸਮਝਾਉਣਾ ਹੈ, ਬਾਣੀ ਨਾਲ, ਬਾਣੇ ਨਾਲ ਤੇ ਆਪਣੀਆਂ ਜਿਹੜੀਆਂ ਪਰੰਪਰਾਵਾਂ ਨੇ, ਸਾਡੀਆਂ ਜਿਹੜੀਆਂ ਚੀਜ਼ਾਂ ਨੇ, ਉਹਦੇ ਨਾਲ ਜੋੜ ਕੇ ਰੱਖੀਏ। ਪਹਿਲਾ ਸਾਲ ਪਹਿਲੀ ਚੇਤ ਤੋਂ ਹੈਗਾ ਸਿੱਖਾਂ ਦਾ। ਵਿਸਾਖ ਜਦੋਂ ਪ੍ਰਗਟ ਖਾਲਸੇ ਦਾ ਹੋਇਆ, ਉਹ ਸੰਗਰਾਂਦ ਦਾ ਦਿਹਾੜਾ ਹੈ। ਗੁਰੂ ਨਾਨਕ ਪਾਤਸ਼ਾਹ ਦਾ ਪੁਰਬ ਹੈ, ਉਹ ਕੱਤਕ, ਕੱਤਕ ਦੀ ਪੂਰਨਮਾਸ਼ੀ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਜਨਮ ਦਾ ਦਿਹਾੜਾ, ਉਹ ਪੋਹ ਸੁਦੀ ਸੱਤਵੀਂ ਹੈ। ਇਹ ਚੀਜ਼ਾਂ ਤੇ ਖਲੋਈਏ, ਸਮਝੀਏ ਇਹਨਾਂ ਨੂੰ, ਨਾ ਕਿ ਵਾਦ ਵਿਵਾਦ ਹੀ ਆਪਣਾ ਇਤਿਹਾਸ ਹੀ ਨਾ ਰੋਲ ਜਾਈਏ।
ਲੇਕਿਨ ਤੁਸੀਂ ਹੁਣ ਇੱਥੇ ਗੱਲ ਹੋਰ ਛੇੜ ਦਿੱਤੀ, ਕੱਤਕ ਦੀ ਪੂਰਨਮਾਸ਼ੀ, ਇਹ ਤੇ ਵੀ ਰੌਲਾ ਪੈਂਦਾ ਹੈ।
ਦੇਖੋ, ਅਗਰ ਇੰਨਾ ਵੱਡਾ ਰੌਲਾ ਹੈ, ਜਿਹੜੇ ਕਹਿਣ ਵਾਲੇ ਨੇ, ਹੁਣ ਤੁਹਾਨੂੰ ਪਤਾ ਹੈ ਸੰਪਰਦਾਵਾਂ ਨੇ, ਜਿਵੇਂ ਅਸੀਂ ਕਹਿ ਲਈਏ ਨਾਨਕਸਰੀ ਸੰਪਰਦਾ, ਉਹ ਕੱਤਕ ਦੀ ਪੂਰਨਮਾਸ਼ੀ ਹਰ ਪੂਰਨਮਾਸ਼ੀ ਮਨਾਉਂਦੀ ਹੈ। ਇਸ ਤਰੀਕੇ ਨਾਲ ਹੁਣ ਤਖਤ ਪਟਨਾ ਸਾਹਿਬ ਜਾਂ ਹਜ਼ੂਰ ਸਾਹਿਬ, ਉਹਨਾਂ ਨੇ ਤੇ ਅੱਜ ਤੱਕ ਕਦੀ ਕੋਈ ਦੂਜਾ ਦਿਹਾੜਾ ਮਨਾਇਆ ਨਹੀਂ। ਕੱਤਕ ਦੀ ਪੂਰਨਮਾਸ਼ੀ ਨੂੰ ਤੇ ਪੋਹ ਸੁਦੀ ਸੱਤਵੀਂ ਨੂੰ ਦਸਵੇਂ ਪਾਤਸ਼ਾਹ ਦਾ ਤੇ ਕੱਤਕ ਦੀ ਪੂਰਨਮਾਸ਼ੀ ਨੂੰ ਇਹਦਾ। ਤੇ ਇਸੇ ਤਰੀਕੇ ਨਾਲ ਮੈਂ ਕਹਿ ਲਵਾਂ, ਹੁਣ ਇੱਕ ਗੁੱਟ ਸਿੱਖਾਂ ਦੇ ਭੇਖ 'ਚ ਹੀ ਬਣ ਗਿਆ ਜਿਹੜਾ ਇਸ ਵਾਦ ਵਿਵਾਦ ਨੂੰ ਖੜ੍ਹਾ ਕਰਨਾ ਚਾਹੁੰਦਾ। ਅੱਗੇ ਰਿਸਰਚ ਕਰਨ ਦੀ ਬਜਾਏ ਇਹ ਚੀਜ਼ਾਂ ਖੜ੍ਹੀ ਕਰੀ ਜਾਓ, ਲੜਾਈ ਕਰਾਈ ਜਾਓ ਤੇ ਭਟਕਾਈ ਜਾਓ। ਤਾਂ ਹੀ ਤਾਂ ਅੱਜ ਤੁਸੀਂ ਨਵੇਂ ਸਾਲ ਦੀ ਵਧਾਈਆਂ ਦੇ ਰਹੇ ਹੋ।
ਦੇਖੋ, ਜਿਹੜੀਆਂ ਫਿਰ ਉਹੀ ਗੱਲ ਆ ਗਈ ਕਿ ਜਿਸ ਤਰ੍ਹਾਂ ਹੁਣ ਜਿਹੜੇ ਅਸੀਂ ਗੁਰੂ ਸਾਹਿਬ ਦੇ ਡੇਟਾਂ ਨੂੰ ਲੈ ਕੇ ਬੜਾ ਕਨਫਿਊਜ਼ਿੰਗ ਆ, ਹੁਣ 5 ਜਨਵਰੀ ਨੂੰ ਮਨਾਉਣਾ, ਰਾਈਟ? ਤੇ ਇੱਕ ਆਲਰੇਡੀ ਅਕਾਲ ਤਖਤ ਸਾਹਿਬ ਨੇ ਕਿਹਾ ਸੀ 27 ਤਰੀਕ ਨੂੰ ਮਨਾਉਣਾ ਹੈ, ਤੇ ਮਨਾ ਚੁੱਕੇ, ਅੱਧੇ ਮਨਾ ਚੁੱਕੇ, ਅੱਧਿਆਂ ਨੇ ਮਨਾਉਣਾ। ਤੇ ਲੇਕਿਨ ਜੇ ਅਸੀਂ ਕਹਿੰਦੇ ਹਾਂ ਵੀ ਇੱਕ ਸਾਲ ਦੇ ਵਿੱਚ ਦੋ ਵਾਰੀ ਆ ਜਾਂਦਾ ਆ, ਤੇ ਵੀ ਜੇ ਤਾਂ ਅਸੀਂ ਹੁਣ ਦੋ ਕੈਲੰਡਰਾਂ ਨੂੰ ਲੈ ਕੇ ਚੱਲਾਂਗੇ, ਉਹ ਦੋ ਵਾਰੀ ਹੋਣਾ। ਜੇ ਅਸੀਂ ਦੇਸੀ ਨੂੰ ਲੈ ਕੇ ਚੱਲਾਂਗੇ, ਫਿਰ ਵੀ ਦੋ ਵਾਰੀ ਆਉਂਦਾ ਕੀ?
ਤੁਸੀਂ ਆਪਣੇ ਸਵਾਲ ਵਿੱਚ ਆਪ ਹੀ ਜਵਾਬ ਦੇ ਤੁਸੀਂ ਆਪਣੇ ਸਵਾਲ ਵਿੱਚ ਆਪ ਜਵਾਬ ਦੇ ਦਿੱਤਾ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ।
ਤੁਸੀਂ ਆਪ ਕਹਿ ਰਹੇ ਹੋ ਦੋ ਕੈਲੰਡਰ। ਸਾਨੂੰ ਆਪ ਸਮਝਣਾ ਚਾਹੀਦਾ ਹੈ ਕਿ ਅਗਰ ਅਸੀਂ ਗੋਰਿਆਂ ਵਾਲਾ ਕੈਲੰਡਰ, ਜਿਹਦੇ ਅਕੋਰਡਿੰਗ ਤੁਸੀਂ ਨਵਾਂ ਸਾਲ ਦੀ ਵਧਾਈ ਦੇ ਰਹੇ ਹੋ, ਤੇ ਇੱਕ ਸਿੱਖਾਂ ਦਾ ਜਿਹੜਾ 12 ਮਾਹ ਦਾ ਹੈਗਾ ਉਹ ਕੈਲੰਡਰ, ਜਦੋਂ ਤੁਸੀਂ ਉਹਨੂੰ ਕਰੋਗੇ ਤੇ ਉਹ ਉੱਤੇ ਥੱਲੇ ਹੋਏਗਾ, ਕਿਉਂਕਿ ਉਹਨਾਂ ਦਾ 365 ਦਾ ਦਿਹਾੜਾ, ਸਾਡਾ ਜਿਹੜਾ ਦਿਹਾੜਾ ਫਰਕ ਆਉਂਦਾ ਹੈ, ਕਿਉਂਕਿ ਅਸੀਂ ਕੁਦਰਤ ਦੇ ਨਿਯਮ ਦੇ ਨਾਲ ਚੱਲ ਰਹੇ ਹਾਂ। ਔਰ ਇੱਕ ਗੱਲ ਇਹ ਤੁਹਾਨੂੰ ਸਮਝਣੀ ਚਾਹੀਦੀ ਹੈ, ਅੰਗਰੇਜ਼ ਨੇ ਵੀ ਗ੍ਰੈਗੋਰੀਅਨ ਜੂਲੀਅਨ ਕੈਲੰਡਰ ਜਿਹੜਾ ਜਦੋਂ ਕੀਤਾ ਸ਼ਿਫਟ, ਤੇ ਉਹਦੇ ਵੀ 13 ਦਿਨ ਦਾ ਦਿਹਾੜਾ ਪਾਇਆ। ਉਹ ਅੱਜ ਵੀ ਤੁਹਾਨੂੰ ਕਹਿੰਦਾ 1 ਘੰਟਾ ਸੂਈਆਂ ਅੱਗੇ ਕਰ ਲਓ, 1 ਘੰਟਾ ਪਿੱਛੇ ਕਰ ਲਓ। ਉਹ ਕਿਉਂ ਨਹੀਂ ਸਾਰੇ ਮਹੀਨੇ 30 ਦੇ ਕਰ ਦਿੰਦਾ ਜਾਂ ਸਾਰੇ ਮਹੀਨੇ 31 ਦੇ ਕਰ ਦਿੰਦਾ? ਕਿਉਂ ਲੀਪ ਈਅਰ ਆਉਂਦਾ? ਅਸੀਂ ਉਹਨੂੰ ਸਮਝ ਨਹੀਂ ਪਾ ਰਹੇ ਹਾਂ। ਅਸੀਂ ਆਪਣੇ ਵਿੱਚ ਹੀ ਵਾਦ ਵਿਵਾਦ। ਗੁਰੂ ਨਾਨਕ ਪਾਤਸ਼ਾਹ ਦੀਆਂ ਜਿਹੜੀਆਂ ਤਿੱਥ ਵਾਰਾਂ ਨੇ, ਜਿਹੜੀਆਂ ਵੀ ਲਿਖੀਆਂ ਨੇ ਬਾਣੀ ਦੇ ਵਿੱਚ, ਉਹ ਸਾਰੀਆਂ ਕੁਦਰਤ ਦੇ ਨਿਯਮ ਦੇ ਅਨੁਸਾਰ ਨੇ। ਸੂਰਜ ਕਿੱਥੋਂ ਜਦੋਂ ਆਪਣੇ ਚੱਕਰ ਤੇ ਘੁੰਮਦਾ ਹੈ, ਕਦੋਂ ਨਵਾਂ ਸ਼ੁਰੂ ਹੁੰਦਾ ਹੈ, ਕਦੋਂ ਮੁੱਕਦਾ ਹੈ, ਅਸੀਂ ਉਹਦੇ ਅਕੋਰਡਿੰਗ ਖੜ੍ਹੇ ਹਾਂ। ਅਸੀਂ ਕਿਸੇ ਬੰਦੇ ਦੇ ਬਣਾਏ ਤੇ ਨਹੀਂ ਖੜ੍ਹੇ ਹਾਂ। ਅਸੀਂ ਉਸ ਪਰਮਾਤਮਾ ਦੀ ਸ੍ਰਿਸ਼ਟੀ, ਸਿਰਜਣਹਾਰ ਦੀ ਜਿਹੜੀ ਸ੍ਰਿਸ਼ਟੀ ਉਹਨੇ ਰਚੀ ਹੈ, ਅਸੀਂ ਉਹਦੇ ਮੈਥਮੈਟਿਕਸ ਦੇ, ਉਹਦੇ ਸਿਧਾਂਤ ਦੇ ਨਾਲ ਚੱਲ ਰਹੇ ਹਾਂ। ਔਰ ਅਸੀਂ ਆਪਣੇ ਆਪ ਨੂੰ ਖੁਦ ਹੀ ਇਹ ਭੰਬਲ ਭੂਸੇ 'ਚ ਪਾ ਰਹੇ ਹਾਂ।
ਨਹੀਂ ਦੇਖੋ, ਭੰਬਲ ਭੂਸੇ 'ਚ ਆਮ ਸਿੱਖ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ। ਇਹ ਫਿਰ ਮੇਰਾ ਕੁਐਸਚਨ ਉੱਥੇ ਹੀ ਆਉਣਾ ਹੈ ਵੀ ਜਿੱਥੇ ਸਾਡਾ ਸਮੂਹ ਇਕੱਠਾ ਹੁੰਦਾ ਆ, ਚਾਹੇ ਕੋਈ ਛੋਟੇ ਲੈਵਲ ਤੇ ਆ, ਚਾਹੇ ਕੋਈ ਵੱਡੇ ਲੈਵਲ ਤੇ ਆ, ਇਹ ਗੱਲਾਂ ਉੱਥੋਂ ਚੱਲਣੀਆਂ ਨੇ। ਹੁਣ ਆਪਾਂ ਕੈਲੰਡਰ ਦੀ ਗੱਲ ਕਰ ਰਹੇ ਹਾਂ ਤੇ ਤੁਸੀਂ ਦਿੱਲੀ ਕਮੇਟੀ 'ਚ ਲੰਬੇ ਸਮੇਂ ਸੇਵਾ ਕੀਤੀ ਆ, ਤੇ ਇੱਕ ਸਮਾਂ ਸੀਗਾ ਸਰਨਾ ਸਾਹਿਬ ਤੇ ਇਸ ਜਿਹੜਾ ਨਵਾਂ ਨਾਨਕਸ਼ਾਹੀ ਕੈਲੰਡਰ ਹੈ, ਇਹ ਲਈ ਡਟ ਕੇ ਖੜ੍ਹੇ ਸੀਗੇ, ਤੇ ਅੱਜ ਉਹ ਛੱਡ ਕੇ ਆਪਣੇ ਉਸ ਗਰੁੱਪ ਨੂੰ ਬਾਦਲ ਗਰੁੱਪ 'ਚ ਚਲੇ ਗਏ ਨੇ, ਤੇ ਅੱਜ ਕਿੱਥੇ ਖੜ੍ਹੇ ਨੇ ਉਹ?
ਚਲੋ, ਅੱਜ ਮੈਂ ਤੁਹਾਡੇ ਰਾਹੀਂ ਨਾ ਇੱਕ ਬੜਾ ਸਾਫ਼ ਕਲੀਅਰ ਗੱਲ ਕਰਦਾ। ਹਰ ਸਿੱਖ ਨੂੰ ਸਮਝਣਾ ਚਾਹੀਦਾ ਹੈ ਕਿ ਸਾਨੂੰ ਗੁਰੂ ਸਾਹਿਬ ਨੇ ਪੰਚ ਦਾ, ਪੰਜ ਪ੍ਰਧਾਨੀ ਦਾ, ਤੇ ਸਾਨੂੰ ਤਖਤ ਵੀ ਪੰਜ ਸਾਡੇ ਹੋ ਗਏ, ਪੰਜ ਸਿੰਘ ਵੀ ਹੋ ਗਏ, ਹੈ ਨਾ ਜੀ? ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਵੀ ਬਣਾਉਂਦੇ ਹਾਂ, ਮੈਂ ਤੁਹਾਨੂੰ ਬੜੀ ਦੂਰ ਤੱਕ ਲਿਜਾ ਰਿਹਾ, ਉਹਦੇ ਵਿੱਚ ਵੀ ਪੰਜ ਚੀਜ਼ਾਂ ਦਾ ਇਸਤੇਮਾਲ, ਵੀ ਸਾਨੂੰ ਪੰਚ ਸਿਧਾਂਤ ਦਿੱਤਾ ਗਿਆ। ਜਦੋਂ ਕੋਈ ਵੀ ਕੌਮ ਦਾ ਫੈਸਲਾ ਆਏ, ਤੁਹਾਨੂੰ ਲੱਗਦਾ ਨਾ ਕਿ ਪੰਜ ਸਿੰਘ ਸਾਹਿਬ ਬਹਿਣੇ ਚਾਹੀਦੇ ਨੇ। ਔਰ ਜਦੋਂ ਐਡਾ ਵੱਡਾ ਮਸਲਾ, ਜਿੱਥੇ ਕਿ ਤਰੀਕਾਂ ਦਾ ਮਸਲਾ ਹੋਵੇ ਜਾਂ ਗੁਰਪੁਰਬ ਮਨਾਉਣ ਦਾ ਹੋਵੇ, ਮੈਨੂੰ ਕੋਈ ਵੀ ਇਹ ਜਿਹੜਾ ਪੱਖ ਪੂਰਦਾ ਹੋਵੇ, ਪਹਿਲਾਂ ਤੇ ਉਹ ਜਿਹੜਾ ਬਣਾਇਆ ਗਿਆ ਵੇ ਕਿਸੇ ਵੱਲੋਂ ਕੈਲੰਡਰ, ਮੈਂ ਨਾਮ ਹੀ ਨਹੀਂ ਲੈਣਾ ਚਾਹੁੰਦਾ, ਉਹ ਕੈਲੰਡਰ ਜਿਹੜਾ ਬਣਾਇਆ ਗਿਆ, ਉਹਨੂੰ ਨਾਨਕਸ਼ਾਹੀ ਨਾਂ ਦਿੱਤਾ ਗਿਆ। ਉਹ ਕੀ ਨਾ ਗੁਰੂ ਨਾਨਕ ਸਾਹਿਬ ਦੇ ਨਾਲ ਦੱਸੋ ਕਿ ਉਹਨਾਂ ਦੇ ਜਨਮ ਤੋਂ ਹੈ ਜਾਂ ਉਹ ਕਿੱਥੋਂ ਦੀ ਸ਼ੁਰੂ ਹੋਇਆ, ਉਹਦੇ ਨਾਲ ਤੇ ਉਹਦਾ ਕੋਈ ਨਾਮ ਨਹੀਂ ਹੈ। ਸਾਡੇ ਸਿੱਖਾਂ ਦੇ ਵਿੱਚ ਇੱਕੋ ਨਾਨਕਸ਼ਾਹੀ ਵਰਡ ਵਾੜ ਦਿੱਤਾ ਗਿਆ, ਬਹੁਤ ਵੱਡਾ ਭੁਲੇਖਾ ਪਾ ਦਿੱਤਾ ਗਿਆ। ਦੂਸਰਾ ਮੈਨੂੰ ਇਹ ਦੱਸੋ ਕਿ ਕਦੋਂ ਕਿਹੜੀ ਇਹ ਪੰਜਾਂ ਤਖਤਾਂ ਵਿੱਚੋਂ ਹਜੂਰ ਸਾਹਿਬ ਤੇ ਪਟਨਾ ਸਾਹਿਬ ਤੇ ਮੈਂ ਸੇਵਾ ਨਿਭਾਈ ਔਰ ਉਸ ਟਾਈਮ ਵੀ ਨਿਭਾਈ ਜਦੋਂ ਇਹ ਚੀਜ਼ਾਂ ਚੱਲ ਰਹੀਆਂ ਸਨ। ਉੱਥੋਂ ਦਾ ਦੋਨੋਂ ਤਖਤਾਂ ਦੇ ਵਿੱਚੋਂ ਦੀ ਇੱਕ ਨੁਮਾਇੰਦਾ ਕਮੇਟੀ ਦਾ, ਪੰਜਾਂ ਪਿਆਰਿਆਂ ਦਾ, ਸੇਵਾਦਾਰਾਂ ਦਾ ਜਾਂ ਕੋਈ ਲੋਕਲ ਕਮੇਟੀ ਦਾ, ਕਦੀ ਇਹ ਮੀਟਿੰਗਾਂ 'ਚ ਬੈਠ ਕੇ ਉਹਨੇ ਫੈਸਲਾ ਲਿਆ ਵੀ ਇਹ ਕੈਲੰਡਰ ਚਾਹੀਦਾ ਜਾਂ ਕੈਲੰਡਰ ਦਾ ਕੀ ਸਿਧਾਂਤ ਹੋਣਾ ਚਾਹੀਦਾ? ਦੋ ਬੰਦੇ ਬਹਿ ਜਾਣ। ਅੱਜ ਤੁਸੀਂ ਸਰਨਾ ਸਾਹਿਬ ਦੀ ਗੱਲ ਕੀਤੀ ਹੈ, ਸਰਨਾ ਸਾਹਿਬ ਨੇ ਤੇ ਅੱਜ ਤੱਕ ਪਾਕਿਸਤਾਨ ਦੇ ਸਿੱਖਾਂ ਨੂੰ ਵੱਖਰਾ ਰੱਖਿਆ ਹੋਇਆ, ਕਿਉਂਕਿ ਉੱਥੇ ਉਹਨਾਂ ਦੀ ਚੱਲਦੀ ਹੈ, ਉਹਨਾਂ ਨੂੰ ਉਹ ਅੱਡ ਬਣਾਈ ਜਾਂਦੇ ਨੇ ਔਰ ਲੋਕਾਂ ਦੇ ਮੈਸੇਜ ਆ ਰਹੇ ਹੈ, ਜਿਹੜੇ ਨਾਨਕਸ਼ਾਹੀ ਦੀ ਗੱਲ ਕਰਦੇ ਨੇ, ਉਹ ਭੁਲੇਖੇ 'ਚ ਜੀ ਰਹੇ ਨੇ। ਅੱਜ ਸੰਗਤ ਗੁੰਮਰਾਹ ਕੀਤੀ ਹੋਈ ਹੈ, ਦੋ ਦੋ ਸੰਗਰਾਂਦਾਂ ਤੁਸੀਂ ਬਣਾ ਲਈਆਂ, 200 ਕੈਲੰਡਰ। ਉਸ ਟਾਈਮ ਤੇ ਉਹ ਸਰਨਾ ਸਾਹਿਬ ਨੇ ਕੀਤਾ ਸੀ ਸਾਰਾ ਕੰਮ, ਕਿਉਂਕਿ ਉਹਨਾਂ ਕੋਲ ਕਮੇਟੀ ਸੀ, ਉਹਨਾਂ ਨੇ ਫੰਡਿੰਗ ਵੀ ਕੀਤੀ, ਉਹਨਾਂ ਨੇ ਬੂਸਟ ਕੀਤਾ ਇਹੋ ਜਿਹੇ ਲੋਕਾਂ ਨੂੰ ਜਿਨ੍ਹਾਂ ਨੇ ਪਾੜ ਪਾ ਕੇ ਰੱਖੇ, ਔਰ ਅੱਜ ਉਹੀਓ ਚੱਲੀ ਜਾ ਰਿਹਾ। ਅਸੀਂ ਉਹੀਓ ਦੋ ਪਾਸੇ ਵੰਡੇ ਗਏ ਹਾਂ ਤੇ ਆਪਣਾ ਨੁਕਸਾਨ ਕੀਤਾ ਹੋਇਆ ਵੇ।
ਤੇ ਫਿਰ ਜੇ ਮੈਂ ਗੱਲ ਕਰਨੀ ਹੋਵੇ, ਸਾਡੀ ਕੌਮ ਦਾ ਨੁਕਸਾਨ ਜ਼ਿਆਦਾ ਮੁਗਲਾਂ ਨੇ ਕੀਤਾ ਜਾਂ ਜਿਹੜੇ ਅੱਜ ਦੇ ਆਪਣੇ ਆਪ ਨੂੰ ਸੋ ਫਾਰ ਕੋਲਡ ਜਿਹੜੇ ਕੌਮ ਨੂੰ ਚਲਾ ਰਹੇ ਨੇ, ਪ੍ਰਧਾਨ ਹੋ ਗਏ, ਸਕੱਤਰ ਹੋ ਗਏ ਜਾਂ ਮੁਖੀ ਹੋ ਗਏ ਨੇ, ਇਹਨਾਂ ਨੇ ਕੀਤਾ?
ਦੇਖੋ ਜੀ, ਮੁਗਲ ਤੇ ਸਾਹਮਣੇ ਆਇਆ ਦੁਸ਼ਮਣ ਪਤਾ ਲੱਗਦਾ ਸੀ। ਜਿਹੜੇ ਇਹ ਨੇ, ਇਹ ਆਪਣੇ ਹੀ ਭੇਖ ਦੇ ਵਿੱਚ ਹੀ, ਆਪਣੇ ਹੀ ਰੂਪ ਵਰਗੇ, ਆਪਣੇ ਵਰਗੇ ਹੀ ਨੇ, ਜਿਹੜੇ ਅੰਦਰੋਂ ਖੋਰਾ ਲਾ ਰਹੇ ਨੇ ਔਰ ਸਾਨੂੰ ਨੁਕਸਾਨ ਦੇ ਰਹੇ ਨੇ। ਨਾ ਬਾਣੀ ਦਾ ਕੋਈ ਮੁੱਦਾ ਹੈ ਕੌਮ ਦੇ ਵਿੱਚ ਤੇ ਨਾ ਤਰੀਕਾਂ ਦਾ ਵਾਦ ਵਿਵਾਦ ਹੈ। ਇਹ ਨਵਾਂ ਖੜ ਲਿਆ। ਕੌਮ ਨੂੰ ਅੱਗੇ ਜਾਣ ਦੀ, ਆਪਣੇ ਰਾਜ ਦੀ ਗੱਲ ਕਰਨੀ ਸੀ, ਇਹਨਾਂ ਨੇ ਉਸ ਭੰਬਲ ਭੂਸੇ ਪਾ ਕੇ, ਜਿਵੇਂ ਕਹਿ ਲਓ ਵੀ ਇੱਕ ਸਿਆਸੀ ਮੁੱਦਾ ਜਾਂ ਇੱਕ ਸਰਕਾਰਾਂ ਦਾ ਚਲਾਇਆ, ਏਜੰਸੀਆਂ ਦਾ ਚਲਾਇਆ ਇਹ ਮੁੱਦਾ ਵੀ ਸਿੱਖਾਂ ਨੂੰ ਲੜਾਈ ਰੱਖੋ ਤਾਂ ਜੋ ਸਿੱਖ ਜਿਹੜੇ ਆ ਹੋਰ ਅੱਗੇ ਨਾ ਵੱਧ ਸਕਣ, ਵੱਧ ਫੁੱਲ ਨਾ ਸਕਣ ਔਰ ਪੂਰੀ ਦੁਨੀਆ 'ਚ ਸਿੱਖ ਨਜ਼ਰ ਆਉਂਦਾ ਹੋਵੇ, ਬਸ ਉਹਦੀ ਕਿਵੇਂ ਅਸੀਂ ਜਿਹੜੀ ਇੱਕ ਛਵੀ ਹੈ ਖਰਾਬ ਰੱਖੀਏ ਵੀ ਇਹ ਲੜਦੇ ਰਹਿੰਦੇ।
ਤੇ ਜਿਸ ਤਰ੍ਹਾਂ ਹੁਣ ਤੁਸੀਂ ਗੱਲ ਕੀਤੀ ਆ, ਆਪਣੀ ਡੇਟਾਂ ਸਾਡਾ ਕੋਈ ਮੁੱਦਾ ਨਹੀਂ ਹੈਗਾ, ਪਰ ਜਿਹੜੀ ਇੱਕ ਕ੍ਰਿਸਮਸ ਹੈਗੀ ਆ ਤੇ ਇੱਕ ਡੇਟ ਫਿਕਸ ਆ 25 ਦਸੰਬਰ, ਤੇ ਇਹ ਵੀ ਪੂਰੇ ਵਰਲਡ ਦੇ ਵਿੱਚ ਉਹੀ ਡੇਟ ਨੂੰ ਮਨਾਇਆ ਜਾਂਦਾ ਆ। ਤੇ ਅੱਜ ਦੀ ਜਵਾਨੀ ਜਿਹੜੀ ਸਾਡੀ ਨੌਜਵਾਨੀ, ਉਹ ਵੀ ਮਹਿਸੂਸ ਕਰ ਰਹੀ ਆ ਵੀ ਸਾਨੂੰ ਵੀ ਡੇਟ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜਿਆਂ ਦੀ ਵੀ ਇੱਕ ਫਿਕਸ ਕਰ ਲੈਣੀ ਚਾਹੀਦੀ ਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਦਾਅਵੇ ਨਾਲ ਕਹਿਣਾ, ਹਰ ਬੰਦੇ ਨੂੰ ਚੈਲੰਜ ਕਰਦਾ, ਤੁਸੀਂ 25 ਦਸੰਬਰ ਕਰਕੇ ਕਈ ਲੋਕ ਕਹਿੰਦੇ ਨੇ ਵੀ ਜੇ ਉਹਨਾਂ ਦਾ ਕ੍ਰਿਸਮਸ ਫਿਕਸ ਹੈ ਤੇ ਅਸੀਂ ਆਪਣੇ ਬੱਚਿਆਂ ਨੂੰ ਕੀ ਦੱਸੀਏ? ਅਸੀਂ ਐਡੇ ਵੱਡੇ ਮੂਰਖ ਹੈਗੇ ਹਾਂ, ਸਾਨੂੰ ਸੱਚਾਈ ਪਤਾ ਹੀ ਨਹੀਂ ਹੈ ਕਿ 25 ਦਸੰਬਰ ਕ੍ਰਿਸਮਸ ਜਿਹੜੀ ਹੈ ਉਹ ਵੀ ਫਿਕਸ ਨਹੀਂ ਹੈ। ਕ੍ਰਿਸਚੈਨਿਟੀ ਦੇ ਵਿੱਚ ਵੀ ਕ੍ਰਿਸਮਸ ਨੂੰ ਦੋ ਦਿਹਾੜਿਆਂ 'ਚ ਮਨਾਇਆ ਜਾਂਦਾ, ਜਿੱਥੇ 25 ਦਸੰਬਰ, ਉੱਥੇ 7 ਜਨਵਰੀ ਹੈ, ਔਰ ਉਹ 7 ਜਨਵਰੀ ਕਦੀ 8 ਹੁੰਦੀ ਹੈ, ਕਦੀ 9 ਹੁੰਦੀ ਹੈ। ਤੁਸੀਂ ਗੂਗਲ ਕਰਕੇ ਵੇਖ ਲਓ, ਤੁਹਾਨੂੰ ਨਹੀਂ ਪਤਾ ਤੇ ਮੈਂ ਤੁਹਾਨੂੰ ਕੰਟਰੀਆਂ ਦੇ ਦਿੰਦਾ। ਇਥੋਪੀਆ ਜਾ ਕੇ ਦੇਖੋ ਆਰਥੋਡਾਕਸ ਕ੍ਰਿਸਚਨ ਕਿਸ ਤਰ੍ਹਾਂ ਮਨਾਉਂਦਾ ਹੈ। ਤੁਹਾਨੂੰ ਸਮਝ ਹੀ ਨਹੀਂ ਆ ਰਹੀ, ਤੁਹਾਡੀ ਲੜਾਈ ਨਹੀਂ ਸੀ, ਤੁਸੀਂ ਉਸ ਲੜਾਈ ਦੇ ਵਿੱਚ ਵੜ ਗਏ। ਤੁਹਾਡਾ ਐਡਾ ਸੋਹਣਾ ਸਾਡੇ ਗੁਰੂ ਸਾਹਿਬ ਨੇ ਸਾਨੂੰ ਖੋਲ੍ਹ ਕੇ ਦਿੱਤਾ ਗ੍ਰੰਥ ਸਾਹਿਬ, ਸਾਡੇ ਤੇ ਜਾਗਦੀ, ਅਸੀਂ ਉਹਨੂੰ ਜੀ ਮੰਨਦੇ ਹਾਂ, ਅਸੀਂ ਉਹਨਾਂ ਤੋਂ ਹੀ ਦਰਕਿਨਾਰ ਹੋਈ ਜਾ ਰਹੇ ਹਾਂ, ਉਹਨਾਂ ਨੂੰ ਪਿੱਠ ਵਿਖਾਈ ਜਾ ਰਹੇ ਹਾਂ, ਪੁੱਠੇ ਪਾਸੇ ਗੱਲਾਂ ਕਰ
ਲੇਕਿਨ ਫਿਰ ਉਹੀ ਗੱਲ ਆ ਜਾਣੀ ਆ ਵੀ ਇਹਨੂੰ ਆਮ ਇੱਕ ਸਿੱਖ ਨਹੀਂ ਇਹਨੂੰ ਸੈੱਟ ਕਰ ਸਕਦਾ। ਜਿੱਥੋਂ ਸਾਡੇ ਅਦਾਰੇ ਚੱਲਦੇ ਨੇ ਵੱਡੇ, ਉਸ ਤੋਂ ਬਾਅਦ ਸਾਡੇ ਅੱਗੇ ਕੁਛ ਜਿਹੜੇ ਯਾਨੀ ਕਿ ਜੇ ਅਦਾਰੇ ਸੈੱਟ ਕਰਨਗੇ ਤਾਂ ਹੀ ਸਿੱਖ
ਭਾਈ ਸਾਹਿਬ ਜੀ, 2000 ਤੋਂ ਪਹਿਲਾਂ ਮੈਨੂੰ ਦੱਸੋ ਕਾਹੜਾ ਵਾਦ ਵਿਵਾਦ ਸੀ? ਸੰਨ 2000 ਤੋਂ ਪਹਿਲਾਂ ਕੀ ਅਸੀਂ ਦੁਨੀਆ ਦੇ ਵਿੱਚ ਸਾਡੇ ਬਜ਼ੁਰਗ ਨਹੀਂ ਸਨ?
ਕਿ ਅਸੀਂ ਤਾਂ ਅੱਜ ਜੰਮੇ, ਮੈਂ ਕਹਿ ਲਿਆ, ਮੈਨੂੰ ਦੱਸੋ 2000 ਤੋਂ ਪਹਿਲਾਂ ਜਿਹੜੀ ਕਿਹੜੀ ਲੜਾਈ ਸੀ? ਸਾਰੇ ਪੁਰਬ ਮਨਾ ਰਹੀ ਸੀ ਕੌਮ, ਤਾਂ ਤੇ ਕਦੀ ਨਹੀਂ ਸੁਣਿਆ ਸੀ ਜੀ ਇਹ ਤਰੀਕ ਤੇ ਉਹ ਤਰੀਕ। ਤੁਹਾਡੀਆਂ ਤਰੀਕਾਂ ਫਿਕਸ ਨੇ। ਤੁਹਾਡੀਆਂ ਤਰੀਕਾਂ, ਮੈਂ ਅੱਜ ਵੀ ਕਹਿ ਰਿਹਾ, ਤੁਹਾਡੀਆਂ ਤਰੀਕਾਂ ਆਪਣੀ ਜਗ੍ਹਾ ਤੇ ਹੀ ਖੜ੍ਹੀਆਂ ਨੇ। ਪੋਹ ਸੁਦੀ ਨੇ, ਪੋਹ ਸੁਦੀ ਸੱਤਵੀਂ ਨੇ, ਪੋਹ ਸੁਦੀ ਸੱਤਵੀਂ ਨੂੰ ਹੀ ਆਣਾ ਹੈ। ਸੂਰਜ ਦੇ ਉਸ ਚੱਕਰ ਦੇ ਵਿੱਚ, ਚੰਦਰਮਾ ਦੇ ਉਸ ਚੱਕਰ ਦੇ ਵਿੱਚ ਉਸੀ ਦਿਨ ਹੀ ਆਏਗਾ। ਜਦੋਂ ਸੱਤਵੇਂ ਦਿਨ ਦਾ ਨਵਾਂ ਚੰਨ ਹੋਏਗਾ, ਉਸੀ ਦਿਨ ਹੀ ਉਹ ਆਏਗਾ। ਤੁਸੀਂ ਉਹਨੂੰ ਨਹੀਂ ਹਿਲਾ ਸਕਦੇ, ਪਰਮਾਤਮਾ ਨਹੀਂ ਹਿਲਾ ਸਕਦਾ, ਤੁਸੀਂ ਮੈਂ ਫਿਕਸ ਨਹੀਂ ਕਰ ਸਕਦੇ। ਇਹ ਕੁਦਰਤ ਨੇ ਫਿਕਸ ਕੀਤਾ ਹੋਇਆ ਵੇ। ਤੁਹਾਡੇ ਜਦੋਂ ਤੁਸੀਂ ਕੱਤਕ ਦੀ ਪੂਰਨਮਾਸ਼ੀ ਹੋ, ਤੁਹਾਨੂੰ ਪੂਰਨਮਾਸ਼ੀ ਉਸੇ ਦਿਨ ਆਣੀ ਜਦੋਂ ਚੰਨ ਪੂਰਾ ਹੋਣਾ ਹੈ। ਉਹ ਨਾ ਤੁਸੀਂ ਪੂਰਾ ਕਰ ਸਕਦੇ ਹੋ, ਨਾ ਮੈਂ ਪੂਰਾ ਕਰ ਸਕਦਾ। ਇਹ ਕੋਈ ਇਨਸਾਨ ਦਾ ਬਣਾਇਆ ਕੈਲੰਡਰ ਨਹੀਂ, ਇਹ ਪਰਮਾਤਮਾ ਦਾ ਬਣਾਇਆ ਕੈਲੰਡਰ ਹੈ। ਅਸੀਂ ਉਹੀਓ ਹੀ ਫੋਲੋ ਕਰਦੇ ਆਏ ਹਾਂ। ਅੱਜ ਤੁਹਾਨੂੰ ਦੂਜੇ ਪਾਸੇ ਗੁੰਮਰਾਹ ਕਰ ਦਿੱਤਾ ਗਿਆ ਹੈ।
ਯਾਨੀ ਕਿ ਪ੍ਰੋਬਲਮ ਇਹ ਆ ਗਈ ਆ, ਅਸੀਂ ਇੱਕ ਹੱਥ 'ਚ ਇੱਕ ਕੈਲੰਡਰ ਰੱਖ ਰਹੇ ਹਾਂ, ਦੂਜੇ ਪਾਸੇ ਦੂਜਾ ਰੱਖ ਰਹੇ ਹਾਂ, ਦੋਨਾਂ ਨੂੰ ਰਲਗੱਡ ਕਰ ਰਹੇ ਹਾਂ ਆਪਾਂ।
ਜੀ, ਜੀ।
ਜੇ ਆਪਾਂ ਗੱਲ
ਜਿਵੇਂ ਅੱਜ ਗੱਲ ਮੁਕਾਈਏ ਵੀ ਜਿਵੇਂ ਅੱਜ ਤੁਸੀਂ ਮੈਨੂੰ ਨਵੇਂ ਸਾਲ ਦੀ 2025 ਤੋਂ 26 ਦੀ ਵਧਾਈ ਦਿੱਤੀ ਹੈ, ਤੇ ਮੈਂ ਤੁਹਾਨੂੰ ਕਿਹਾ ਕਿ ਵੀ ਸਿੱਖਾਂ ਦਾ ਜਿਹੜਾ ਉਹ ਪਹਿਲੀ ਚੇਤ ਨੂੰ ਹੈ, ਆਪਾਂ ਵਧਾਈਆਂ ਤੇ ਉਸ ਦਿਨ ਗੁਰਸਿੱਖਾਂ ਵਾਲੀ ਲਵਾਂਗੇ। ਇਹ ਦੁਨੀਆ ਵਿੱਚ ਜਿਵੇਂ ਕਰ ਰਹੇ ਹੋ, ਜਿਵੇਂ ਅੱਜ ਹੁਣ ਸਾਨੂੰ ਮਜਬੂਰ ਕਰ ਦਿੱਤਾ ਗਿਆ ਕਿ ਤੁਸੀਂ ਆਪਣਾ ਡੇਟ ਆਫ ਬਰਥ ਕਿਵੇਂ ਲਿਖਣਾ ਹੈ, ਕਿਉਂਕਿ ਗੋਰਿਆਂ ਨੇ ਔਰ ਜਿਵੇਂ ਇੰਗਲਿਸ਼ ਨੂੰ ਪੂਰੇ ਵਰਲਡ ਦੇ ਵਿੱਚ ਇੱਕ ਕਾਮਨ ਲੈਂਗੁਏਜ ਕਰ ਲਿਆ, ਇਸ ਤਰ੍ਹਾਂ ਹੀ ਕਾਮਨ ਕੈਲੰਡਰ ਕਰ ਲਿਆ। ਲੇਕਿਨ ਸਾਡੇ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ, ਗੁਰੂ ਦੇ ਨਾਲ ਅਸੀਂ ਉਹ ਚੀਜ਼ਾਂ ਨਹੀਂ ਰਲਾ ਸਕਦੇ। ਜਿਸ ਦਿਨ ਉਹ ਰਲਾਵਾਂਗੇ, ਤੁਹਾਡਾ ਇਤਿਹਾਸ, ਕਿਉਂਕਿ ਤੁਹਾਡੀਆਂ ਜਿਹੜੀਆਂ ਡੇਟਾਂ ਨੇ ਉਹ ਬਿਕਰਮੀ ਸੰਮਤ, ਉਹ ਸੁਧੀ ਵਧੀ ਦੇ ਨਾਲ ਲਿਖੀਆਂ ਨੇ, ਉਹ ਇਤਿਹਾਸ ਮਿਥਿਹਾਸ ਬਣ ਜਾਏਗਾ। ਆਉਣ ਵਾਲੇ ਸਮੇਂ ਤੁਹਾਡੇ ਹੀ ਬੱਚਾ ਜਿਹੜਾ ਅਗਲੇ ਦੋ ਜਨਰੇਸ਼ਨ ਦੇ ਬਾਅਦ ਕਹੇਗਾ ਕਿ ਜੀ ਮੇਰੇ ਕੋਲ ਤੇ ਇਹ ਡੇਟ ਹੈ, ਉੱਥੇ ਇਹ ਡੇਟ ਹੈ ਤੇ ਉੱਥੇ ਇਹ ਡੇਟ ਹੈ। It means ਕਿ this is a story, not a history.
ਯਾਨੀ ਕਿ ਜੇ ਆਪਾਂ ਗੱਲ ਮੁਕਾਣੀ ਹੋਵੇ, ਕਨਕਲੂਡ ਕਰੀਏ ਵੀ ਸਾਡੇ ਬੱਚਿਆਂ ਨੂੰ ਜਾਂ ਸਾਨੂੰ ਆਪ ਨੂੰ ਜਿਹੜਾ ਸਾਡਾ ਉਹ ਵਾਲਾ ਕੈਲੰਡਰ ਹੈਗਾ ਆ, ਜਿਹੜਾ ਸੁਧੀ ਵਧੀ ਵਾਲਾ ਆ, ਉਹਨੂੰ ਨਾਲ ਪ੍ਰੋਪਰ ਧਿਆਨ 'ਚ ਰੱਖਣਾ ਚਾਹੀਦਾ।
ਉਹੀਓ ਹੀ ਹੈ, ਉਹ ਕੁਦਰਤ ਦਾ ਨਿਯਮ ਹੈ, ਉਹ ਤੁਹਾਡਾ ਮੇਰਾ ਨਹੀਂ ਹੈ।
ਯਾਨੀ ਕਿ ਆਪਣੇ ਅਨੁਸਾਰ ਅਸੀਂ
ਉਹਦੇ ਅਕੋਰਡਿੰਗ ਹੀ ਆ ਜਾਂਦਾ ਵੇ ਵੀ ਹਾਂਜੀ, ਉਹ ਸਾਡਾ ਕੈਲੰਡਰ ਹੈ, ਚੱਲ ਰਿਹਾ ਅੱਜ ਕੀ ਹੈ। ਕਿਉਂਕਿ ਕ੍ਰਿਸਚਨ ਦੇਖੋ, ਤੁਸੀਂ ਚਾਈਨੀਜ਼ ਦਾ ਦੱਸਿਆ, ਆਰਥੋਡਾਕਸ ਦਾ ਦੱਸ ਰਹੇ ਹੋ, ਮੁਸਲਮਾਨਾਂ ਦਾ ਦੱਸ ਰਹੇ ਹੋ, ਕੀ ਮੁਸਲਮਾਨਾਂ ਦੀ ਈਦ ਤੁਸੀਂ ਫਿਕਸ ਕਰ ਸਕਦੇ ਹੋ? ਅੱਜ ਕਰ ਲਓ ਗੱਲ, ਕਿੰਨੇ ਮੁਸਲਮਾਨ, ਕਿੱਡੀ ਕੰਟਰੀਆਂ ਨੇ, ਕਰਕੇ ਦਿਖਾਓ।
ਤੇ ਆਪਾਂ ਚਲੋ ਮੁਸਲਮਾਨ ਦੀ ਸਾਰੀ ਗੱਲ ਕਰ ਲਈ, ਆਪਣੇ ਹਿੰਦੂ ਧਰਮ ਦਾ ਕਿਹੜਾ ਕੈਲੰਡਰ ਹੈਗਾ?
ਉਹਨਾਂ ਦਾ ਬਿਕਰਮੀ ਸੰਮਤ, ਉਹਨਾਂ ਦਾ ਵੀ ਇਸ ਤਰ੍ਹਾਂ ਹੀ ਹੈ। ਦੇਖੋ ਜੀ, ਕੋਈ ਵੀ ਹੈ, ਜਿਹੜਾ ਹਿਜਰੀ ਹੈ, ਉਹ ਕੈਲੰਡਰ ਕੀ ਹੈ, ਉਹਨਾਂ ਦੇ ਵਿੱਚ ਵੀ ਜਿਹੜਾ ਚੰਨ ਤੇ ਸੂਰਜ ਨੂੰ ਵੇਖ ਕੇ ਚੱਲ ਰਹੇ ਨੇ, ਉਹ ਵੀ ਉਸ ਕੁਦਰਤ ਦੇ ਨਿਯਮ ਨੂੰ ਮਨਾ ਰਹੇ ਨੇ। ਬਟ ਉਹਨਾਂ ਦੀ ਕੈਲੰਡਰ ਦੀ ਸ਼ੁਰੂਆਤ ਉਹਨਾਂ ਨੇ ਉਸ ਦਿਨ ਕੀਤੀ ਹੈ ਜਿਸ ਦਿਨ ਉਹਨਾਂ ਦੇ ਮੁਹੰਮਦ ਸਾਹਿਬ ਹਿਜਰ ਕੀਤਾ ਮੱਕੇ ਤੋਂ ਮਦੀਨਾ, ਉਹਨਾਂ ਨੇ ਉਹ ਡੇਟ ਲਈ, ਉਹਨੂੰ ਪਹਿਲਾ ਦਿਨ ਗਿਣ ਗਏ। ਲੇਕਿਨ ਉਹ ਸਰਕਲ ਜਿਹੜਾ ਹੈ ਚੰਨ ਦਾ, ਪੂਰਨਮਾਸ਼ੀ ਦਾ, ਜਦੋਂ ਈਦ ਮਨਾਉਂਦੇ ਨੇ, ਚੰਨ ਨੂੰ ਵੇਖ ਕੇ ਮਨਾਉਂਦੇ, ਤੇ ਚੰਨ ਤੇ ਤਾਂ ਹੀ ਹੈ ਨਾ ਜਦੋਂ ਦਿਖਦਾ ਹੈ। ਤੇ ਡੇਟ ਤਾਂ ਤੁਹਾਡੀ ਇੰਗਲਿਸ਼ ਕੈਲੰਡਰ ਦੇ ਅਨੁਸਾਰ ਤੇ ਹੈ ਹੀ ਨਹੀਂ ਉਹ। ਬਿਲਕੁਲ। ਉਹ ਤਾਂ ਚੰਨ ਦਾ ਚੱਕਰ ਹੈ। ਤੇ ਇਸ ਕਰਕੇ ਅਸੀਂ ਇਸ ਚੀਜ਼ ਨੂੰ ਸਮਝੀਏ ਕਿ ਉਹ ਵੀ ਚੰਨ ਸੂਰਜ ਦੇ ਸਿਧਾਂਤ ਨੂੰ ਮੰਨ ਰਹੇ ਨੇ, ਉਸ ਪਰਮਾਤਮਾ ਦੇ ਸਿਧਾਂਤ ਨੂੰ ਮੰਨ ਰਹੇ ਨੇ। ਇੱਥੋਂ ਦੀ ਅਸੀਂ ਵੀ ਉਹੀ ਮੰਨੀਏ, ਹਿੰਦੂ ਵੀ ਉਹੀ ਮੰਨਦੇ ਨੇ। ਸਾਨੂੰ ਕਿਤੇ ਪੰਡਤ ਕੋਲ ਜਾਣ ਦੀ ਲੋੜ ਨਹੀਂ ਹੈ। ਤੁਸੀਂ ਅੱਜ ਜਿਹੜਾ ਸਬਜੈਕਟ ਅੱਜ ਲੋਕੀ
ਅਸੀਂ ਪੰਡਤ ਨੂੰ ਪੁੱਛਣ ਜਾਵਾਂਗੇ।
ਨਹੀਂ, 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 ਉਹ ਗਲਤ ਹੈ। ਲੋਕੀ ਕਹਿੰਦੇ ਨੇ ਨਾ, ਤੁਸੀਂ ਐਸਟ੍ਰੋਨੋਮੀ ਦੇ ਅੱਜ ਸਬਜੈਕਟ ਹੈਗੇ ਨੇ, ਲੋਕੀ ਬੱਚੇ ਪੜ੍ਹ ਰਹੇ ਨੇ, ਉਹ ਕੀ ਨੇ? ਉਹ ਚੰਦ, ਤਾਰੇ, ਗਲੈਕਸੀਆਂ ਨੂੰ ਪੜ੍ਹ ਰਹੇ ਨੇ। ਤੇ ਇਹੋ ਹੀ ਤੇ ਪੜ੍ਹਾਈ ਹੈ ਤੁਹਾਡੀ ਕਿ ਕਦੋਂ ਉਸ ਜਿਹੜਾ ਚੰਦਰਮਾ ਦਾ ਚੱਕਰ ਕਿੱਥੇ ਹੈ, ਉਹ ਕਦੋਂ ਚੜ੍ਹ ਰਿਹਾ ਹੈ, ਕਦੋਂ ਪੂਰਾ ਹੋ ਰਿਹਾ ਤੇ ਕਦੋਂ ਢਲ ਰਿਹਾ ਹੈ, ਸੁਧੀ ਕਿੱਥੇ ਹੈ ਤੇ ਵਧੀ ਕਿੱਥੇ। ਵਧੀ ਦਾ ਮਤਲਬ ਹੈ ਜਦੋਂ ਪੂਰਨਮਾਸ਼ੀ ਦੇ ਬਾਅਦ ਉਹਨੇ ਅਗਲੇ ਵਾਲੇ ਪਾਸੇ ਤੁਰਨਾ ਹੈ। ਤੇ ਇਸ ਤਰ੍ਹਾਂ ਹੀ 12 ਮਾਹ ਨੇ, 12 ਮਹੀਨਿਆਂ ਦਾ ਚੱਕਰ ਹੈ ਤੇ ਸਾਡੀਆਂ ਰੁੱਤਾਂ ਨੇ, ਤੇ ਸਾਡੇ ਗੁਰੂ ਸਾਹਿਬ ਨੇ 12 ਮਾਹ ਦਿੱਤੇ ਨੇ, ਹੋਰ ਕੀ ਦਿੱਤੇ ਨੇ? ਉਹਨਾਂ ਨੇ ਕੋਈ ਜਨਵਰੀ ਨੂੰ ਵੇਖ ਕੇ ਜਾਂ ਫਰਵਰੀ ਨੂੰ ਵੇਖ ਕੇ 12 ਮਾਹ ਨਹੀਂ ਬਣਾਏ।
ਬਿਲਕੁਲ ਜੀ। ਤੇ ਅੱਜ ਅਸੀਂ ਗੱਲਬਾਤ ਕੀਤੀ ਹੈਗੀ ਆ ਆਪਣੇ ਕੈਲੰਡਰ ਦੇ ਬਾਰੇ, ਤੇ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਓ ਜਾਂ ਕਿ ਤੁਹਾਡਾ ਕੋਈ ਵਿਚਾਰ ਹੋਇਆ ਤੇ ਆਪਣੀ ਸਲਾਹ, ਆਪਣਾ ਮਸ਼ਵਰਾ ਜ਼ਰੂਰ ਦਿਓ, ਤੇ ਜਾਂ ਜੋ ਅਸੀਂ ਅਗਲੀ ਵਾਰੀ ਸਾਧੂ ਭੁਪਿੰਦਰ ਸਿੰਘ ਜੀ ਨੂੰ ਦੁਬਾਰਾ ਬੇਨਤੀ ਕਰੀਏ, ਤਾਂ ਜੋ ਦਰਸ਼ਕ ਜੋ ਸੁਣਨਾ ਚਾਹੁੰਦੇ ਨੇ ਜਾਂ ਹੋਰ ਜ਼ਿਆਦਾ ਜਾਣਨਾ ਚਾਹੁੰਦੇ ਨੇ, ਤੇ ਅਸੀਂ ਇਹਨਾਂ ਤੋਂ ਉਹ ਸਵਾਲ ਲੈ ਕੇ ਆਨਸਰ ਦਵਾ ਸਕੀਏ। ਤੇ ਬਾਕੀ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ ਸਾਡੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 12 ਮਾਹ ਦਿੱਤਾ ਹੋਇਆ, ਅਸੀਂ ਉਹਨੂੰ ਆਪਣੇ ਜੀਵਨ ਦੇ ਵਿੱਚ ਪ੍ਰਚਲਿਤ ਕਰੀਏ ਤਾਂ ਜੋ ਇਸ ਤਰ੍ਹਾਂ ਦੇ ਵਾਦ ਵਿਵਾਦ ਤੋਂ ਅਸੀਂ ਬਚ ਸਕੀਏ। ਤੇ ਅੱਜ ਵਾਸਤੇ ਇਤਨਾ ਹੀ। ਤੁਸੀਂ ਦੇਖਦੇ ਰਹੋ VTV-PUNJABI, victory of truth. ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ ਭਾਈ ਸਾਹਿਬ।